ਲੈ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਜਿਹੜੇ YouTube ਤੇ ਦੇਖ ਰਹੇ ਨੇ, ਜਿਹੜੇ Facebook ਤੇ ਦੇਖ ਰਹੇ ਨੇ, ਉਹਨਾਂ ਦਾ ਵੀ ਸਵਾਗਤ ਆ। ਤੇ ਠੰਡ, ਕੜਾਕੇ ਦੀ ਠੰਡ ਹੋ ਗਈ, ਅੱਜ ਦਸ ਜਨਵਰੀ ਹੋ ਗਈ ਤੇ ਮੈਂ ਕਹਿੰਦਾ ਤਰਥੱਲੀ ਮਚਾਤੀ ਠੰਡ ਠੰਡ ਨੇ। ਵਾਹ, ਅੱਖਰ ਵੀ ਅੜਨ ਲੱਗ ਗਏ। ਗਦ ਗਦ ਕੰਮ ਹੋਇਆ ਪਿਆ ਪੂਰਾ। ਅੱਜ ਤਾਂ ਸਾਰਾ ਦਿਨ ਹੀ ਨੀ ਸੂਰਜ ਚੜਿਆ। ਕੈਸੇ ਹੋ? ਸੂਰਜ ਨਹੀਂ ਚੜੇਗਾ? ਕਬ ਚੜੇਗਾ? ਤੇ ਗੱਲ ਕਰੀਏ ਸਪਰੇਹਾਂ ਦੀ ਵੀਰੇ, ਸਪਰੇਹਾਂ ਵੀਰੇ ਕੁਛ ਕੁ ਕਰਤੀ, ਕੁਛ ਕੁ ਹੁਣ ਜਿੰਨਾ ਟਾਈਮ ਧੁੱਪ ਨਹੀਂ ਲੱਗਦੀ ਸਪਰੇਅ ਕਰੇ ਦਾ ਵੀਰੇ ਡੱਕਾ ਨਹੀਂ ਫਾਇਦਾ, ਕਿਉਂਕਿ ਸਪਰੇਅ ਨੇ ਚਾਹੇ ਗੁੱਲੀ ਡੰਡੇ ਵਾਲੀ ਹੈ ਚਾਹੇ ਤਾਕਤ ਵਾਲੀ ਹੈ, ਜਿੰਨਾ ਟਾਈਮ stomata ਨਹੀਂ ਖੁੱਲਦਾ, ਯਾਨੀ ਅੰਸ਼ ਹੈ ਜਿਹੜੇ ਪੱਤੇ ਦੇ ਨਹੀਂ ਖੁੱਲਦੇ ਧੁੱਪ 'ਚ, ਉਨਾ ਟਾਈਮ ਸਪਰੇਅ ਅੰਦਰ ਨਹੀਂ ਜਾਣੀ ਤੇ ਫਾਇਦਾ ਨਹੀਂ ਤੁਹਾਡਾ, ਕੋਈ ਫਾਇਦਾ ਨਹੀਂ ਹੋਣਾ। ਸਿੱਧੀ ਜੀ ਗੱਲ ਆ। ਜੇ ਫਾਇਦਾ ਲੈਣਾ ਤੁਸੀਂ ਆਹ ਦੇਖੋ ਹੁਣ ਕਿੰਨੀ ਤਰੇਲ ਆ ਤੇ ਇਹ ਐਂ ਰਹਿਣੀ ਹੈ ਕਿੰਨੀ ਕਿੰਨੀ, ਕਿੱਥੇ ਤਰੇਲ ਦੀ ਜਗ੍ਹਾ ਤੇ ਆਪਣੀ ਦਵਾਈ ਹੋਣੀ ਸੀ, ਹੈਨਾ। ਤਾਂ ਜਿਹੜੇ ਵੇਸਟੇਜ ਕਰ ਰਹੇ ਨੇ ਦਵਾਈਆਂ ਦੀ ਆਹ ਮੌਸਮ 'ਚ ਬਿਨਾਂ ਧੁੱਪ ਨਿਕਲੇ ਤੋਂ, ਉਹ ਬੇਵਕੂਫੀ ਹੈ ਸ਼ਰੇਆਮ। ਇਹ ਚੀਜ਼ਾਂ ਤੋਂ ਬਚੋ, ਲੁੱਟ ਤੋਂ ਬਚੋ। ਇੱਕ ਮੈਂ ਵੀਡੀਓ ਦੇਖੀ ਜਾਂਦਾ ਸੀ ਵੀ ਪੱਚੀ ਸੌ ਦਾ ਲੀਟਰ ਹੈ ਜੀ, ਇਹਦੇ ਇਹਦੇ ਨਾਲ ਕਣਕ ਸੌ ਮਣ ਹੋ ਜੂ। ਕਣਕ ਦਾ ਸਪਰੇਅ ਦੇ ਨਾਲ ਵੀਰੇ ਤੁਹਾਡਾ ਪੰਜ ਸੱਤ ਮਣ ਦਾ ਫਰਕ ਪੈ ਸਕਦਾ ਵੱਧੋ ਵੱਧ, ਉਹ ਵੀ ਜੇ ਤਕੜੀਆਂ ਤੱਤਾਂ ਵਾਲੀਆਂ ਸਪਰੇਆਂ ਕਰੋਗੇ। ਪੰਜ ਮਣ ਕਣਕ ਦਾ ਝਾੜ ਹੋਣਾ ਬਹੁਤ ਵੱਡੀ ਗੱਲ ਹੈ। ਇਹ ਕੋਈ ਐ ਨਹੀਂ ਹੈਗਾ ਵੀ ਝੋਨੇ ਵਾਲੀ ਗੱਲ ਆ ਵੀ ਕਿਸਮਾਂ ਦੇ ਫਰਕ ਨਾਲ, ਇਹ ਬਸ ਦੋ ਚਾਰ ਮਣ ਦਾ ਹੀ ਫਰਕ ਹੁੰਦਾ, ਖੇਡ ਹੁੰਦੀ ਹੈ। ਤੇ ਇੰਨੀ ਨਹੀਂ ਟੈਨਸ਼ਨ ਲੈਣ ਦੀ ਲੋੜ ਹੁੰਦੀ, ਕਣਕ ਦੀ ਫਸਲ ਢੀਠ ਫਸਲ ਹੁੰਦੀ ਹੈ। ਦੋ ਕੁ ਸਪਰੇਹਾਂ ਕਰ ਦੋਗੇ ਤਾਂ ਵਧੀਆ, ਜੇ ਨਾ ਕਰੋਗੇ ਹੋ ਫਿਰ ਵੀ ਜਾਣੀ ਹੈ, ਠੀਕ ਹੈ। ਤੇ ਆਪਾਂ ਵੀਰੇ ਇੱਕ ਕਰਤੀ ਮੈਗਜ਼ੀਨ, ਜਿਹਨੂੰ ਆਪਾਂ ਪੰਜਾਬੀ ਚ ਕਹਿ ਦਿੰਦੇ ਆ ਮੈਗਨੀਜ਼ ਸਲਫੇਟ ਦੀ ਕਰਤੀ, ਨਾਲ ਆਪਾਂ ਯੂਰੀਆ ਪਾਤੀ ਸੀ, ਠੀਕ ਹੈ, ਜਿੰਕ ਪਾਤਾ ਸੀ। ਇੱਕ ਅੱਧੀ ਸਪਰੇਅ ਹੁਣ ਫੇਰ ਕਰ ਦਾਂਗੇ ਜਦੋਂ ਧੁੱਪਾਂ ਆਈਆਂ ਲੱਗੀਆਂ, ਠੀਕ ਹੈ, ਜਾਂ ਯਾਨੀ ਜਦੋਂ ਗੱਭੇ ਤੇ ਹੋਈ ਉਦੋਂ, ਜਾਂ ਤਾਂ NPK ਦੀ ਕਰ ਦੋ ਵੀਰੇ ਤੇਰਾਂ ਜ਼ੀਰੋ ਪੰਤਾਲੀ ਨਾਲ ਬੋਰੋਨ ਪਾ ਕੇ, ਠੀਕ ਹੈ। ਸਭ ਤੋਂ ਬੈਸਟ ਟਾਈਮ ਹੈ ਜਦੋਂ ਨਾੜੀ ਚੜ ਜੇ, ਹਨਾ, ਗੱਭੇ ਤੇ ਹੋ ਗਈਆਂ। ਜਿਹੜਾ ਆਹ ਟਾਈਮ ਹੈ ਹੁਣ ਪੰਜ ਸੱਤ ਦਿਨਾਂ ਦਾ, ਹੁਣ ਤੁਸੀਂ ਮੈਗਨੀਜ਼, ਯੂਰੀਆ, ਠੀਕ ਹੈ, ਇਹ ਕਰ ਸਕਦੇ ਹੋ। ਇਦੂ ਹੋਰ ਕੋਈ ਫਾਇਦਾ ਨਹੀਂ ਹੈਗਾ, ਕੋਈ ਹਾਰਮੋਨ ਪਾਉਣ ਦੀ ਨਹੀਂ ਲੋੜ, ਕੋਈ ਗਿਬਰੈਲਿਕ ਐਸਿਡ ਜਿਹੜਾ ਆਪਾਂ ਕਹਿ ਦਿੰਦੇ ਆ ਉਹ ਪਾਉਣ ਦੀ ਨਹੀਂ ਲੋੜ, ਠੀਕ ਹੈ। ਸਾਰੇ ਹਾਰਮੋਨ ਇਹ, ਆਕਸੀਨ ਹੋ ਗਿਆ, ਜਿਬਰੈਲਿਕ ਐਸਿਡ ਹੋ ਗਿਆ, ਇਹ ਸਾਰੇ ਹਾਰਮੋਨ ਨੇ, ਇਹ ਪਾਉਣ 'ਚ ਕੋਈ ਫਾਇਦਾ ਨਹੀਂ ਹੈਗਾ, ਲੁੱਟ ਤੋਂ ਬਚੋ, ਠੀਕ ਹੈ। ਜਿਹੜੇ ਕਹਿੰਦੇ ਟੀਕਾ ਲਾਤਾ ਜੀ, ਐਂ ਕਰਤਾ ਉਹ ਕਰਤਾ, ਉਹ ਥੋੜੇ ਜਿਹੇ ਦਿਨਾਂ ਦੀ ਬਸ ਹਰੇਵਾਈ ਹੁੰਦੀ ਹੈ, ਕਾਲਾਪਣ ਹੁੰਦਾ, ਉਸ ਤੋਂ ਬਾਅਦ ਫਿਰ ਖਤਮ, ਜਦੋਂ ਹਾਰਮੋਨ ਖਤਮ, ਸਟੀਰੋਇਡ ਦਾ ਕੰਮ ਕਰਦੇ ਆ, ਠੀਕ ਹੈ। ਤੇ ਬਾਕੀ ਕਮੈਂਟ ਜ਼ਰੂਰ ਕਰਿਓ ਬਈ, ਧੁੱਪ ਜ਼ਰੂਰ ਨਿਕਲੀ ਤੁਹਾਡੇ ਏਰੀਏ ਦੇ ਵਿੱਚ ਕਿ ਨਹੀਂ ਨਿਕਲੀ, ਹਨਾ। ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ ਬਈ। Thank you so much.